ਸਤਿ ਸ਼੍ਰੀ ਅਕਾਲ ਜੀ, ਮੈਂ ਕਿਰਨਦੀਪ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਉਮੀਦ ਹੈ ਆਪਣੇ ਆਪਣੇ ਪਲੇਸਿਸ ਤੇ ਤੁਸੀਂ ਸਭ ਠੀਕ ਹੋਵੋਗੇ। ਹਾਂਜੀ, ਜਿਹੜੇ ਆਪਾਂ ਅੱਜ ਸੂਟ ਲੈ ਕੇ ਆਏ ਆ, ਸਾਰੇ ਮੈਚਿੰਗ ਸੂਟਸ ਰਹਿਣਗੇ ਸਰਦੀ ਦੇ ਪਸ਼ਮੀਨੇ ਦੇ, ਔਰ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਕਿਉਂਕਿ ਮੈਂ ਬੁਟੀਕ ਦੇ ਕੁਝ ਕੁ ਸੂਟ ਰੈਡੀ ਹੋ ਕੇ ਆਏ ਆਪਣੇ, ਉਹ ਮੈਂ ਤੁਹਾਨੂੰ ਦਿਖਾਉਂਗੀ। ਜਿਹੜੇ ਸਭ ਤੋਂ ਪਹਿਲਾਂ ਸੂਟ ਨੇ ਜੀ, ਆਪਾਂ ਆਫਰ ਵਾਲੇ ਸੂਟ ਦਿਖਾਉਂਦੇ ਆ। ਤੁਹਾਨੂੰ ਪਤਾ ਹੀ ਆਪਾਂ Stock Clearance Sale ਲਗਾਈ ਹੋਈ ਹੈ, ਜਿਹੜੀ ਕਿ ਲਗਾਤਾਰ ਚੱਲ ਰਹੀ ਹੈ ਕਾਫੀ ਦਿਨਾਂ ਤੋਂ। ਤੇ ਇਹ ਹੈਗਾ ਆਪਣਾ ਜਿਹੜੇ ਮੈਚਿੰਗ ਸੂਟ ਰਹਿਣਗੇ, ਪਸ਼ਮੀਨੇ ਦੇ ਸੂਟ ਨੇ ਜੀ। ਇਹ ਆਰੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਉੱਪਰ ਸਾਰੇ ਤੇ, ਫਰੰਟ ਬੈਕ ਬਾਜੂ ਸਾਰੇ ਤੇ ਇਹਦੀ ਇਦਾਂ ਹੀ ਵਰਕ ਹੋਇਆ ਹੋਊਗਾ ਜੀ ਇਦਾਂ ਹੀ। ਇਹ ਆਏਗੀ ਜੀ ਸ਼ਰਟ, ਨਾਲ ਹੀ ਹੈਗੀ ਇਹਦੀ ਬਾਟਮ। ਔਰ ਪ੍ਰਾਈਸ ਹੈ ਇਹਨਾਂ ਦਾ ਹੈਗਾ ਜੀ 800 ਰੁਪਏ ਇਹਨਾਂ ਦਾ ਪ੍ਰਾਈਸ ਰਹਿਣ ਵਾਲਾ ਜੀ। ਅਗਰ ਤੁਸੀਂ ਇਹ ਸੂਟ ਲੈਣਾ ਹੈ ਜੀ, ਇਹਦਾ ਪ੍ਰਾਈਸ ਸਿਰਫ 800 ਰੁਪਏ ਹੈ ਜੀ। ਅਗਰ ਤੁਸੀਂ ਦੋ ਜਾਂ ਤਿੰਨ ਸੂਟ ਲਓਗੇ ਤਾਂ ਤੁਹਾਨੂੰ ਜ਼ਰੂਰ ਡਿਸਕਾਊਂਟ ਦਿੱਤਾ ਜਾਊਗਾ ਸੇਮ ਚੀਜ਼ ਦੇ ਵਿੱਚੋਂ। 800 ਰੁਪਏ ਦਾ ਇਹ ਸੂਟ ਰਹੇਗਾ ਜੀ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਹੈਗੀ ਆਪਣੇ ਕੋਲੇ। ਇਹ ਫਸਟ ਕਲਰ ਹੈ। ਸਿੰਗਲ ਸਿੰਗਲ ਸੂਟ ਰਹਿ ਜਾਂਦੇ ਨੇ ਜੀ ਜਿਹੜੇ, ਉਹ ਆਪਾਂ ਇਦਾਂ ਜਿਹੜੀ ਸਰਦੀ ਦਾ ਨਾ ਲਾਸਟ ਜਿਹੜਾ ਇਹ ਮੰਥ ਚੱਲ ਰਿਹਾ, ਇਸ ਤੋਂ ਬਾਅਦ ਤਾਂ ਦੇਖੋ ਸਟਾਕ ਆਪਣਾ ਚੇਂਜ ਹੀ ਕਰਨਾ ਪੈਣਾ ਆਪਾਂ ਨੂੰ। ਮੌਸਮ ਦੇ ਅਕੋਰਡਿੰਗ ਹੀ ਆਪਾਂ ਸਟਾਕ ਜਿਹੜਾ ਹਨਾ ਸ਼ਾਪ ਦੇ ਵਿੱਚ ਰੱਖਦੇ ਹਾਂ। ਇਹ ਲਾਸਟ ਇਹ ਪਸ਼ਮੀਨੇ ਦਾ ਸਟਾਕ ਹੈ ਜੀ, ਜਿਹੜਾ ਆਪਾਂ ਕਲੀਅਰ ਕਰ ਰਹੇ ਹਾਂ ਸਾਰਾ ਸਟਾਕ ਆਪਣਾ। ਸੈਕਿੰਡ ਕਲਰ ਹੈਗਾ ਜੀ ਇਹਦਾ ਪੈਰਟ ਦੇ ਨਾਲ, ਕਾਫੀ ਅੱਛਾ ਕੰਬੋ ਬਣਦਾ, ਸੇਮ ਚੀਜ਼ ਆਏਗੀ ਜੀ। ਥਰਡ ਕਲਰ ਹੈਗਾ ਇਹਦਾ ਬਿਲਕੁਲ ਸਕਾਈ ਬਲੂ ਜੀ ਸ਼ੇਡ ਹੈ ਜੀ, ਸਕਾਈ ਬਲੂ ਦੇ ਨਾਲ ਥਰਡ ਕਲਰ। ਫੋਰਥ ਹੈਗਾ ਇਹਦਾ ਗ੍ਰੀਨ ਦੇ ਨਾਲ। ਇਹਦਾ ਜਿਹੜਾ ਇਹਨਾਂ ਦਾ ਪ੍ਰਾਈਸ ਰਹੇਗਾ ਜੀ ਸਿਰਫ 800 ਰੁਪਏ ਹੀ ਰਹੇਗਾ। 800 ਦੇ ਵਿੱਚ ਤੁਸੀਂ ਇਹ ਜਿਹੜੇ ਸੂਟ ਹੈ ਸਾਡੇ ਤੋਂ ਲੈ ਸਕਦੇ ਹੋ ਜੀ। ਇਸ ਤੋਂ ਬਾਅਦ ਨੈਕਸਟ ਜਿਹੜੇ ਸੂਟ ਰਹਿਣਗੇ ਜੀ, ਦੋ ਆਪਣੇ ਕੋਲੇ ਲਾਸਟ ਦੋ ਸੂਟ ਨੇ, ਇਟਾਲੀਅਨ ਵੂਲ ਏਕੇ ਔਰ ਸ਼ਿਮਰ ਪਸ਼ਮੀਨਾ ਬਾਈ ਏਕੇ। ਠੀਕ ਹੈ ਜੀ, ਦੋ ਇਹ ਸੂਟਸ ਨੇਗੇ ਜਿਹੜੇ, ਇਹਨਾਂ ਦਾ ਪ੍ਰਾਈਸ ਸਿਰਫ 600 ਰੁਪਏ ਹੀ ਹੈ। ਮੈਚਿੰਗ ਬਾਟਮ ਦੇ ਨਾਲ ਸਿਰਫ 600 ਰੁਪਏ ਦੇ ਵਿੱਚ ਇਹ ਸੂਟ ਆਉਣਗੇ ਜੀ। ਸ਼ਿਪਿੰਗ ਐਕਸਟਰਾ ਹੀ ਹੁੰਦੀ ਹੈ ਜੀ, ਸ਼ਿਪਿੰਗ ਦਾ ਕੋਈ ਵੀ ਉਹ ਨਹੀਂ, ਕੰਪਰੋਮਾਈਜ਼ ਨਹੀਂ ਕੀਤਾ ਜਾਊਗਾ ਸ਼ਿਪਿੰਗ ਦੇ ਵਿੱਚ, ਕਿਉਂਕਿ ਸ਼ਿਪਿੰਗ ਹੈ ਨਾ ਸਰਦੀ ਦਾ ਸਟੱਫ ਥੋੜਾ ਹੈਵੀ ਹੋਣ ਕਰਕੇ ਸ਼ਿਪਿੰਗ ਐਕਸਟਰਾ ਹੀ ਲੱਗਦੀ ਹੈ। ਔਰ ਵੀਡੀਓ ਨੂੰ ਜਲਦੀ ਜਲਦੀ ਨੂੰ ਸ਼ੇਅਰ ਕਰ ਲਓ ਜੀ, ਜਿਨ੍ਹਾਂ ਨੇ ਹਾਲੇ ਤੱਕ ਵੀ ਇਹ ਨਹੀਂ ਆਪਣਾ ਉਹ ਕੀਤਾ ਜੀ, ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਬਹੁਤ ਸੋਹਣਾ ਇਹ ਫੈਬਰਿਕ ਰਹਿਣ ਵਾਲਾ। ਨੈਕਸਟ ਜਿਹੜੇ ਸੂਟਸ ਰਹਿਣਗੇ ਜੀ ਰਾਮਟੈਕਸ ਦੇ ਰਹਿਣਗੇ। ਇਹ ਵੀ ਲਾਸਟ ਲਾਸਟ ਸੂਟ ਜਿਹੜੇ ਆਪਣੇ ਕੋਲੇ ਸਿੰਗਲ ਕਲਰ ਦੇ ਵਿੱਚ ਹੀ ਰਹਿ ਗਏ, ਬਾਕੀ ਨੇ ਸਾਰੇ ਇਹ। ਨੈਕਸਟ ਇਸ ਤੋਂ ਬਾਅਦ ਰਾਮਟੈਕਸ ਦੇ ਰਹਿਣਗੇ। ਬਾਟਮ ਵੀ ਰਾਮਟੈਕਸ ਦੇ ਨਾਲ, ਪਲੇਨ ਜੀ ਬਾਟਮ ਲੱਗੀ ਹੈ ਜੀ, ਹਲਕਾ ਬਹੁਤ ਪ੍ਰਿੰਟ ਹੈ, ਕੁਝ ਜ਼ਿਆਦਾ ਨਹੀਂਗਾ। ਇਹ ਹੈਗਾ ਜੀ ਸ਼ਰਟ, ਮਹਿੰਦੀ ਕਲਰ ਦਾ ਇਹ ਸੂਟ ਰਹਿਣ ਵਾਲਾ। ਰਾਮਟੈਕਸ ਦੇ ਜਿਹੜੇ ਸੂਟਸ ਹੋਣਗੇ, ਇਹਨਾਂ ਦਾ ਪ੍ਰਾਈਸ ਹੋਏਗਾ ਜੀ ਸਿਰਫ 750 ਰੁਪਏ। 750 ਰੁਪਏ ਦੇ ਵਿੱਚ ਤੁਸੀਂ ਇਹ ਲੈ ਸਕਦੇ ਹੋ। ਲਾਸਟ ਪ੍ਰਾਈਸ ਹੈ ਜੀ ਇਹਨਾਂ ਦਾ 750। 750 ਰੁਪਏ ਦੇ ਵਿੱਚ ਇਹ ਸੂਟ ਤੁਸੀਂ ਆਪਣੇ ਲੈ ਸਕਦੇ ਹੋ ਜੀ।
ਇਹ ਬਲੈਕ ਹੈ ਜੀ। ਕਾਫੀ ਅੱਛੀ ਜਿਹੜੀ ਕੁਆਲਿਟੀ ਵਾਈਜ਼ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਹੈ। ਰਾਮਟੈਕਸ ਦਾ ਜਿਹੜਾ ਕੁਆਲਿਟੀ ਬਹੁਤ ਅੱਛੀ ਹੁੰਦੀ ਹੈ ਜੀ ਇਹਨਾਂ ਦੀ। ਸਟੱਫ ਇਹਨਾਂ ਦਾ ਸਾਰਾ ਪਸ਼ਮੀਨਾ ਹੀ ਹੈ। ਜਿਹੜਾ ਮੈਂ ਰਾਮਟੈਕਸ ਦਾ ਤੁਹਾਨੂੰ ਦਿਖਾ ਰਹੀ ਹਾਂ ਜੀ, ਸਟੱਫ ਸਾਰਾ ਪਸ਼ਮੀਨਾ ਦਿਖਾ ਰਹੀ ਹਾਂ, ਬੁਰ ਵਗੈਰਾ ਨਹੀਂ ਆਉਂਦਾ ਇਹਦੇ ਤੇ। ਪ੍ਰਾਈਸ ਇਹਦਾ ਸਿਰਫ 750 ਰੁਪਏ ਹੈ ਜੀ। ਇੱਕ ਕਲਰ ਇਹਦੇ ਵਿੱਚ ਮਹਿੰਦੀ ਹੈ ਜੀ ਸੇਮ ਡਿਜ਼ਾਈਨ ਦੇ ਵਿੱਚ। ਇੱਕ ਕਲਰ ਹੋਰ ਮਿਲ ਜੂਗਾ ਤੁਹਾਨੂੰ ਸੇਮ 'ਚ, ਮਜੰਟਾ ਕਲਰ ਕਾਫੀ ਅੱਛਾ ਜੀ ਇਹ ਵੀ। ਇਹ ਡਾਰਕ ਜਿਹਾ ਟੋਨ ਹੈ, ਲਾਈਟ ਨਹੀਂ ਹੈ, ਡਾਰਕ ਡਾਰਕ ਡਲਨੈਸ ਜੀ ਤੇ ਬਲੈਕਨੈਸ ਤੇ ਮਜੰਟਾ ਹੈ। ਇੱਕ ਇਹ ਵਾਲੇ ਸੂਟ ਜੀ, ਲਾਸਟ ਤਿੰਨ ਸੂਟ ਬਾਕੀ ਹੈ, ਤਿੰਨੋਂ ਹੀ ਇੱਕ ਸਿੰਗਲ ਸਿੰਗਲ ਕਲਰ ਦੇ ਹੈ। ਗ੍ਰੀਨ ਬਾਟਮ ਦੇ ਨਾਲ ਹੈ। ਇੱਕ ਹੈਗਾ ਜੀ ਯੈਲੋ ਬਾਟਮ ਦੇ ਨਾਲ, ਯੈਲੋ ਮਸਟਰਡ ਬਾਟਮ ਹੈ। ਇੱਕ ਹੈਗਾ ਆਪਣਾ ਮਹਿੰਦੀ ਗ੍ਰੀਨ ਬਾਟਮ ਦੇ ਨਾਲ। ਤਿੰਨ ਇਹ ਜਿਹੜੇ ਸੂਟ ਤੁਹਾਨੂੰ ਮਿਲ ਜਾਣਗੇ ਜੀ। ਤਿੰਨੋਂ ਹੀ ਕਲਰ ਕੰਬੀਨੇਸ਼ਨ ਅੱਛੇ ਹੈ। ਸਾਰਾ ਸਟੱਫ ਜਿਹੜਾ ਰਹੂਗਾ ਇਹਦਾ ਰਾਮਟੈਕਸ ਦਾ ਹੀ ਰਹਿਣ ਵਾਲਾ। ਬਾਟਮ ਵੀ ਇਹਨਾਂ ਦੀ ਰਾਮਟੈਕਸ ਦੀ ਹੈ ਔਰ ਸ਼ਰਟ ਵੀ ਇਹਨਾਂ ਦੀ ਜਿਹੜੀ ਰਹੂਗੀ ਰਾਮਟੈਕਸ ਦੀ ਹੀ ਰਹੂਗੀ। ਬਾਟਮ ਦੇ ਉੱਤੇ ਵੀ ਜਿਹੜੀ ਸਟੈਂਪਿੰਗ ਤੁਹਾਨੂੰ ਨਜ਼ਰ ਆਊਗੀ। ਪ੍ਰਾਈਸ ਇਹਦਾ ਹੈਗਾ ਜੀ ਸਿਰਫ 750 ਰੁਪਏ ਦੇ ਵਿੱਚ ਤੁਸੀਂ ਇਹ ਜਿਹੜਾ ਸੂਟ ਹੈ ਲੈ ਸਕਦੇ ਹੋ। ਔਰ ਇਹ ਸੀਗੇ ਆਪਣੇ ਅੱਜ ਦੇ ਜਿਹੜੇ ਸੂਟ ਸੀਗੇ। ਇਸ ਤੋਂ ਬਾਅਦ ਮੈਂ ਤੁਹਾਨੂੰ ਦੱਸਿਆ ਸੀ ਜਿੱਦਾਂ ਕਿ ਵੀ Boutique ਦੇ ਆਪਣੇ ਕੋਲੇ ਸੂਟ ਬਣ ਕੇ ਰੈਡੀ ਹੋ ਕੇ ਆਏ ਆ। ਇੱਕ ਆਪਣੇ ਕੋਲੇ ਜਿਹੜੇ ਸੂਟ ਆਏ ਜੀ, ਆਪਣੇ ਕੋਲੇ ਬਰਾਸ਼ੋ ਵੈਲਵਟ ਆਈ ਹੋਈ ਹੈ ਸ਼ਾਪ ਦੇ ਉੱਤੇ, ਉਹਦੇ ਨਾਲ ਇਹ ਸ਼ਰਟ ਹੈ ਜੀ। ਕਸਟਮਰ ਦਾ ਸੂਟ ਹੈ, ਬਲੈਕ ਕਲਰ ਦਾ ਜੀ, ਮਸਟਰਡ ਕਲਰ ਨਾਲ ਇਹਦੇ ਤੇ ਪ੍ਰਿੰਟਿੰਗ ਬਣੀ ਹੋਈ ਹੈ। ਔਰ ਇਹ ਹੈਗੀ ਇਹਦੀ ਬਾਟਮ। ਇਹਦੇ ਵਿੱਚ ਤੁਹਾਨੂੰ ਕਲਰ ਆਪਸ਼ਨ ਮਿਲ ਜੇਗੀ। ਇਹ ਬਾਟਮ ਦੇ ਉੱਤੇ ਆਪਾਂ ਵਰਕ ਕਰਾਇਆ ਜੀ, ਮਸ਼ੀਨ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਹੈ। ਬਾਟਮ ਇਹਦੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ। ਬਹੁਤ ਸੋਹਣਾ ਵਰਕ ਕੀਤਾ ਜੀ, ਮਸ਼ੀਨ ਵਰਕ। ਬਹੁਤ ਸੋਹਣਾ ਡਿਜ਼ਾਈਨਿੰਗ ਬਣ ਰਹੀ ਹੈ ਜੀ ਇਹ। ਬਹੁਤ ਅੱਛਾ ਇਹਦਾ ਜਿਹੜਾ ਬਣ ਕੇ ਸੂਟ ਰੈਡੀ ਹੋਣ ਵਾਲਾ ਹੈ। ਇਹ ਸੀਗਾ ਆਪਣਾ ਸੂਟ ਜਿਹੜਾ ਆਏਗਾ ਆਪਣਾ ਬਰਾਸ਼ੋ ਵੈਲਵਟ ਦਾ। ਇਸ ਤੋਂ ਬਾਅਦ ਇੱਕ ਪਸ਼ਮੀਨੇ ਦਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹਦਾ ਕਲਰ ਰਹਿਣ ਵਾਲਾ ਜੀ ਗਾਜਰੀ, ਇੱਦਾਂ ਦੋ ਪੈਨਲ ਜਾਂਦੇ ਆ ਔਰ ਨੈਕ ਬਣਿਆ ਹੋਇਆ ਇਹਦਾ। ਇਹ ਬਣਿਆ ਜੀ ਇਹਦਾ ਨੈਕ। ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੋ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਇਹ ਹੈਗੀ ਜੀ ਇਹਦੀ ਬਾਜੂ, ਇਹ ਆਏਗਾ ਬਾਜੂ ਦਾ ਵਰਕ। ਔਰ ਨਾਲ ਇਹਦੇ ਆਪਾਂ ਜਿਹੜੀ ਬਾਟਮ ਰੱਖੀ ਹੈ ਜੀ ਆਫ ਵਾਈਟ ਕਲਰ ਦੀ, ਇਹਦੇ ਨਾਲ ਬਾਟਮ ਪੇਅਰ ਅਪ ਕੀਤੀ ਹੈ।
ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ ਇਹ ਵੀ। ਔਰ ਜਿਹੜਾ ਇਹ ਸੂਟ ਦਾ ਪ੍ਰਾਈਸ ਹੈ ਜੀ, ਪਹਿਲਾਂ ਇਹਦਾ ਦੱਸ ਦੇਵਾਂ, ਜਿਹੜੇ ਸੂਟ ਦਾ ਪ੍ਰਾਈਸ ਹੈ ਜੀ, ਵਿਦਆਊਟ ਵਰਕ ਇਹ 1200 ਰੁਪਏ ਦਾ ਸੂਟ ਹੈ। ਵਿਦ ਵਰਕ ਜਿਹੜਾ ਇਹ ਸੂਟ ਦਾ ਪ੍ਰਾਈਸ ਹੈ ਜੀ 1700 ਰੁਪਏ ਦੇ ਵਿੱਚ, ਵਿਦ ਵਰਕ, ਬਾਟਮ ਵਰਕ ਹੀ ਇੱਦਾਂ ਦਾ ਬਾਟਮ ਵਰਕ ਨਾਲ ਇਹ 1700 ਰੁਪਏ ਦੇ ਵਿੱਚ ਸੂਟ ਰੈਡੀ ਹੋ ਜਾਂਦਾ। ਔਰ ਜਿਹੜਾ ਇਹ ਵਾਲਾ ਸੂਟ ਹੈ ਜੀ ਪਸ਼ਮੀਨੇ ਦਾ, ਇਹਦਾ ਜਿਹੜਾ ਪ੍ਰਾਈਸ ਰਹਿਣ ਵਾਲਾ ਹੈ ਜੀ ਵਿਦ ਵਰਕ ਇਹ ਵਾਲਾ ਸੂਟ 1700 ਰੁਪਏ ਦੇ ਵਿੱਚ ਰੈਡੀ ਹੋ ਜਾਊਗਾ ਜੀ। ਜਿਹਨੇ ਵੀ ਇਹ ਸੂਟ ਕਰਵਾਉਣਾ ਹੈ ਤਾਂ 1700 ਰੁਪਏ ਦੇ ਵਿੱਚ ਇਹ ਸੂਟ ਰੈਡੀ ਹੋ ਜਾਊਗਾ। 1700 'ਚ ਤੁਸੀਂ ਇਹ ਸੂਟ ਰੈਡੀ ਕਰਵਾ ਸਕਦੇ ਹੋ। ਔਰ ਇਸ ਤੋਂ ਬਾਅਦ ਆਪਾਂ ਲੈ ਕੇ ਆਏ ਹਾਂ ਸ਼ਿੰਦੀ ਵਰਕ ਦੇ ਸੂਟ ਆਪਣੇ ਕੋਲੇ ਬਣ ਕੇ ਆਏ ਆ ਜੀ। ਸ਼ਰਟਾਂ ਇਹ ਬਲੈਕ ਦੇ ਉੱਤੇ ਬਣ ਕੇ ਆਈ ਹੈ ਜੀ। ਸਟੱਫ ਹੈਗਾ ਕਰੇਪ, ਸ਼ਿੰਦੀ ਵਰਕ ਹੋਇਆ, ਤੁਸੀਂ ਦੇਖ ਸਕਦੇ ਹੋ, ਪ੍ਰੋਪਰ ਸ਼ਿੰਦੀ ਵਰਕ ਨਾਲ ਰੈਡੀ ਹੈ ਜੀ ਇਹ। ਇਹ ਹੈਗਾ ਸ਼ਰਟ ਦਾ ਜਿਹੜਾ ਘੇਰਾ ਬਣਿਆ ਹੋਇਆ, ਉੱਪਰ ਇਹਦੇ ਜਾ ਰਹੀ ਹੈ ਜੀ, ਦੇਖੋ ਬੂਟੀ ਜਾ ਰਹੀ ਹੈ। ਇਹ ਹੈਗੀ ਜਿਹਦੀ ਬਾਜੂ ਬਣੀ ਹੋਈ ਹੈ। ਇਹਦੀ ਬਾਜੂ ਦਾ ਡਿਜ਼ਾਈਨ ਹੈ। ਜਿਹੜੀ ਇਹ ਸ਼ਰਟ ਹੈ ਜੀ, ਇਹ ਇਕੱਲੀ ਸ਼ਰਟ ਕਰੇਪ ਦੇ ਉੱਤੇ ਬਣੀ ਹੋਈ ਹੈ ਤੇ ਇਹ ਸ਼ਿੰਦੀ ਵਰਕ ਦੇ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਇਹਨੂੰ। ਇਹ ਸਾਰੀ ਇਹ ਇਕੱਲੀ ਸ਼ਰਟ ਹੈ ਜੀ ਬਲੈਕ, ਇਹਦੇ ਨਾਲ ਤੁਸੀਂ ਬਾਟਮ ਵੀ ਲਗਵਾ ਸਕਦੇ ਹੋ, ਪਰ ਇਕੱਲੀ ਸ਼ਰਟ ਦਾ ਜਿਹੜਾ ਪ੍ਰਾਈਸ ਹੈਗਾ ਜੀ 1500 ਰੁਪਏ ਹੈ। 1500 ਦੇ ਵਿੱਚ ਇਕੱਲੀ ਸ਼ਰਟ ਲੈ ਸਕਦੇ ਹੋ। ਇਸ ਤੋਂ ਬਾਅਦ ਆਪਣੇ ਕੋਲ ਹੈਗੀ ਹੈ ਜੀ ਜਾਰਜਟ ਦੀ ਸ਼ਰਟ, ਇਹਦੇ ਉੱਤੇ ਵੀ ਸ਼ਿੰਦੀ ਵਰਕ ਹੋਇਆ। ਇਹ ਵਾਲੀ ਸ਼ਰਟ ਦਾ ਪ੍ਰਾਈਸ ਹੈਗਾ, ਸਿਰਫ ਇਕੱਲੀ ਸ਼ਰਟ ਹੈ ਜੀ ਇਹ, ਬਲੈਕ ਬਾਟਮ ਨਾਲ ਪੇਅਰ ਅਪ ਕਰਕੇ ਤੁਸੀਂ ਇਹਨੂੰ ਵੇਅਰ ਕਰ ਸਕਦੇ ਹੋ। ਇਹ ਇਕੱਲੀ ਸ਼ਰਟ ਹੈ ਜੀ ਸਿਰਫ, ਇਹਦਾ ਜਿਹੜਾ ਸ਼ਰਟ ਦਾ ਪ੍ਰਾਈਸ ਰਹੇਗਾ ਜੀ 1000 ਰੁਪਏ। ਇਹ ਜਾਰਜਟ ਤੇ ਬਣੀ ਹੋਈ ਹੈ ਜੀ, ਲਾਈਨਾਂ ਵਾਲੀ ਜਾਰਜਟ ਹੈ। ਇੱਕ ਇਹ ਜਾਰਜਟ ਦੇ ਉੱਤੇ ਹੀ ਹੋਰ ਸੂਟ ਬਣਿਆ ਹੋਇਆ ਜੀ, ਇਹ ਵੀ ਸ਼ਿੰਦੀ ਵਰਕ ਨਾਲ ਫਿਨਿਸ਼ਿੰਗ ਦਿੱਤੀ ਗਈ ਹੈ ਇਹਨੂੰ। ਸਾਰੇ ਸੂਟ ਦੇ ਵਿੱਚ ਇੱਦਾਂ ਬੂਟੀ ਆਏਗੀ। ਸ਼ਿੰਦੀ ਵਰਕ ਨਾਲ ਬਣਾਇਆ ਗਿਆ ਜੀ ਇਹਨੂੰ ਵੀ। ਇਹ ਸੂਟ ਸਾਰਾ ਹੀ ਸੂਟ ਜਿਹੜਾ ਤੁਹਾਨੂੰ 1000 ਰੁਪਏ ਦੇ ਵਿੱਚ ਮਿਲ ਜੇਗਾ ਜੀ। ਇਹ ਸਾਰੇ ਰਹਿਣਗੇ ਜਾਰਜਟ ਦੇ ਦੋਨੋਂ। ਇਹ ਰਹੇਗਾ ਜੀ ਕਰੇਪ ਦੇ ਉੱਤੇ। ਇੱਕ ਮੈਂ ਤੁਹਾਨੂੰ ਦਿਖਾਇਆ ਜੀ ਪਸ਼ਮੀਨੇ ਦਾ ਸੂਟ ਔਰ ਇੱਕ ਆਪਾਂ ਬਣਾਇਆ ਜੀ ਜਿਹੜਾ ਬਰਾਸ਼ੋ ਵੈਲਵਟ ਦੇ ਉੱਤੇ, ਨਾਲ ਇਹਦੀ ਬਾਟਮ ਨੂੰ ਵਰਕ ਕੀਤਾ ਆ।
ਬਹੁਤ ਸੋਹਣੇ ਸੂਟ ਇਹ ਬਣ ਕੇ ਰੈਡੀ ਹੋਣਗੇ ਜੀ। ਇਹ ਜਦੋਂ ਪ੍ਰੋਪਰ ਦੁਪੱਟਾ ਵਗੈਰਾ ਇਹਦੇ ਨਾਲ ਰੈਡੀ ਹੋ ਗਿਆ, ਤੁਹਾਨੂੰ ਇੱਕ ਵਾਰੀ ਫੇਰ ਇਹਦੀ ਇੱਕ ਝਲਕ ਦਿਖਾਵਾਂਗੇ ਜੀ, ਕਿਉਂਕਿ ਇਹਦਾ ਦੁਪੱਟਾ ਰੈਡੀ ਹੋਣੋਂ ਰਹਿੰਦਾ ਹੈ ਹਲੇ। ਦੁਪੱਟਾ ਰੈਡੀ ਹੋ ਗਿਆ ਜੀ, ਫੇਰ ਹੀ ਤੁਹਾਡੇ ਕੋਲੇ ਆਊਗਾ ਇਹ। ਆਪਣੇ ਕੋਲੇ ਜਿਹੜੇ ਅੱਜ ਦੇ ਸੀਗੇ, ਮੈਂ ਤੁਹਾਨੂੰ ਸੂਟ ਸਾਰੇ ਪਸ਼ਮੀਨੇ ਤੇ ਆਫਰ ਲਗਾਈ ਹੋਈ ਹੈ ਜੀ, ਸਟਾਕ ਕਲੀਅਰ ਕਰ ਰਹੇ ਹਾਂ, ਨਾਲ ਹੀ ਮੈਂ ਤੁਹਾਨੂੰ ਬੁਟੀਕ ਦੇ ਸੂਟ ਦਿਖਾਏ ਆ। ਇਹ ਵਾਲੇ ਮੈਂ ਤੁਹਾਨੂੰ ਸੂਟ ਦਿਖਾਏ ਨੇ ਜੀ ਜਿਹੜੇ, ਤਾਂ ਇਹ ਵਾਲੇ ਸੂਟ ਰਹਿਣਗੇ ਜੀ, ਇਹਨਾਂ ਦਾ ਪ੍ਰਾਈਸ ਰਹੇਗਾ ਸਿਰਫ ਤੇ ਸਿਰਫ 800 ਰੁਪਏ। ਚਾਰ ਹੀ ਸੂਟ ਇਹ ਆਪਣੇ ਕੋਲੇ ਰਹਿ ਗਏ ਨੇ, ਚਾਰ ਬਾਕੀ ਨੇ ਜੀ। ਔਰ ਜਿਹੜੇ ਇਹ ਵਾਲੇ ਸੂਟ ਨੇ ਜੀ, ਇਹਨਾਂ ਦਾ ਜਿਹੜਾ ਇਹਦੇ ਵਿੱਚ ਦੇਖੋ ਕਲਰ ਤੁਸੀਂ ਦੇਖ ਸਕਦੇ ਹੋ, ਮਹਿੰਦੀ ਆ ਗਿਆ, ਬਲੈਕ ਆ ਗਿਆ। ਇਹ ਰਾਮਟੈਕਸ ਦੇ ਰਹਿਣਗੇ ਜੀ। ਇਹਨਾਂ ਦਾ ਰਾਮਟੈਕਸ ਵਾਲਿਆਂ ਦਾ ਜਿਹੜਾ ਪ੍ਰਾਈਸ ਰਹੇਗਾ ਜੀ 750। ਇਹ ਵੀ ਥੋੜ੍ਹੇ ਸੂਟ ਨੇ। ਔਰ ਜਿਹੜੇ ਇਹ ਸੂਟ ਨੇ ਜੀ, ਇਹ 600 ਰੁਪਏ ਦੇ ਰਹਿਣਗੇ ਜੀ ਦੋਨੋਂ। ਲਾਸਟ ਦੋ ਸੂਟ ਨੇ ਜੀ, ਇੱਕ ਇਹਦੇ ਇੱਕ ਸ਼ਿਮਰ ਪਸ਼ਮੀਨੇ ਦਾ ਆ, ਇੱਕ ਜਿਹੜਾ ਹੈਗਾ ਆਪਣਾ ਇਟਾਲੀਅਨ ਵੂਲ ਦਾ, ਇਹ ਦੋਨੇ ਰਹਿਣਗੇ। ਇਹਦੇ ਵਿੱਚ ਵੀ ਸ਼ਿਮਰ ਪਸ਼ਮੀਨਾ ਜ਼ਿਆਦਾ ਚਮਕ ਹੈ ਨਹੀਂ ਜੀ, ਕੁਛ ਵੀ ਪਤਾ ਹੀ ਨਹੀਂ ਲੱਗ ਰਿਹਾ। ਵੈਸੇ ਸ਼ਿਮਰ ਪਸ਼ਮੀਨਾ, ਪਰ ਪਤਾ ਹੀ ਨਹੀਂ ਲੱਗ ਰਿਹਾ ਵੀ ਸ਼ਿਮਰ ਪਸ਼ਮੀਨੇ ਦਾ ਸੂਟ ਹੈ ਵਾਲਾ। ਇਹ ਸਾਰੇ ਅੱਜ ਦੇ ਸੂਟ ਜਿਹੜੇ ਸਾਰੇ ਰਹਿਣਗੇ ਜੀ, ਮੈਚਿੰਗ ਰਹਿਣਗੇ। ਇਹਨਾਂ ਵਿੱਚੋਂ ਅਗਰ ਤੁਸੀਂ ਕੋਈ ਵੀ ਲੈਣਾ ਚਾਹੁੰਦੇ ਹੋ, ਸਕਰੀਨ ਦੇ ਨੀਚੇ ਮੇਰਾ ਵੀਡੀਓ ਦੇ ਨੀਚੇ ਨੰਬਰ ਚੱਲ ਰਿਹਾ, ਮੇਰੇ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਆਪਣੇ ਸੂਟ ਹੈ ਜਿਹੜੇ ਲੈ ਸਕਦੇ ਹੋ। ਅੱਜ ਦੀ ਵੀਡੀਓ ਆਪਾਂ ਇੱਥੇ ਖਤਮ ਕਰਦੇ ਹਾਂ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।